ਇਸ ਮੌਕੇ ਜ਼ਿਲ੍ਹਾ ਫਿਰੋਜ਼ਪੁਰ ਦੇ ਹਲਕਾ ਜੀਰਾ ਵਿਖੇ ਅਸੀਂ ਮੌਜੂਦ ਹੈਗੇ ਹਾਂ, ਪਿੰਡ ਫੱਤੇਵਾਲਾ, ਜੋ ਹੜ੍ਹ ਪੀੜਤ ਖੇਤਰ ਹੈਗਾ ਹੈ। ਇਸ ਸਮੇਂ ਜਿਹੜਾ ਅਸੀਂ ਸਰਦਾਰ ਵੀਰ ਸਿੰਘ ਦੇ ਘਰ ਮੌਜੂਦ ਹੈਗੇ ਹਾਂ। ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਬੇਸ਼ੱਕ ਪਾਣੀ ਇਹਨਾਂ ਦੇ ਘਰ ਤੱਕ, ਦਰਾਂ ਤੱਕ ਹੀ ਪਹੁੰਚਿਆ ਸੀ, ਪਰ ਘਰ ਨੂੰ ਬਹੁਤ ਵੱਡੇ ਪੱਧਰ ਤੇ ਨੁਕਸਾਨ ਪਹੁੰਚਿਆ। ਜੋ ਖੁਸ਼ੀਆਂ ਦਾ ਘਰ ਸੀਗਾ, ਜੋ ਸੁਪਨਿਆਂ ਨਾਲ ਸਜਾਇਆ ਸੀਗਾ, ਜਿਸ ਤਰ੍ਹਾਂ ਦੇਖ ਸਕਦੇ ਹੋ ਕਿ ਆਪਣੀ ਸਾਰੀ ਜ਼ਿੰਦਗੀ ਦੀ ਮਿਹਨਤ ਨਾਲ ਇੱਕ ਘਰ ਬਣਾਇਆ, ਪਰ ਘਰ ਜਦੋਂ ਇਹ ਹੜ੍ਹ ਆਉਂਦਾ ਹੈ ਤੇ ਹੜ੍ਹ ਇਸ ਤਰ੍ਹਾਂ ਜਿਹੜਾ ਵੱਡੇ ਪੱਧਰ 'ਤੇ ਨੁਕਸਾਨ ਕਰਦਾ ਘਰ ਨੂੰ। ਤੇ ਘਰ ਦੇ ਹਾਲਾਤ ਤੁਸੀਂ ਆਪ ਦੇਖ ਲਓ ਕਿਸ ਤਰ੍ਹਾਂ ਘਰ ਦੀਆਂ ਕੰਧਾਂ ਪਾੜ ਚੁੱਕੀਆਂ ਨੇ, ਨੀਹਾਂ ਬੈਠ ਚੁੱਕੀਆਂ ਨੇ। ਇਸ ਛੱਤ ਦੇ ਹੇਠਾਂ ਜਿਹੜਾ ਰਹਿਣਾ ਵੀ ਮੁਨਾਸਿਬ ਹੋਇਆ ਪਿਆ ਹੈ। ਸੋ ਛੋਟੇ ਛੋਟੇ ਬੱਚੇ ਹੈਗੇ ਨੇ, ਚਾਰ ਬੱਚੇ ਇਸ ਪਰਿਵਾਰ ਦੇ ਹੈਗੇ ਨੇ। ਸਾਰੀ ਗੱਲਬਾਤ ਕਰ ਲੈਂਦੇ ਹਾਂ ਕਿਸ ਜਗ੍ਹਾ ਅਸੀਂ ਮੌਜੂਦ ਹੈਗੇ ਹਾਂ, ਸਾਰਾ ਵੇਰਵਾ ਲੈਂਦੇ ਹਾਂ, ਸਾਰੀ ਕਰਦੇ ਹਾਂ ਗੱਲਬਾਤ। ਵੀਡੀਓ ਚਲਦੀ ਚਲਦੀ ਸ਼ੇਅਰ ਜ਼ਰੂਰ ਕਰੀ ਜਿਓ। ਵੀਰ ਜੀ, ਕੀ ਨਾਮ ਹੈ ਜੀ?
ਵੀਰ ਸਿੰਘ ਜੀ।
ਠੀਕ ਹੈ ਜੀ। ਇਹ ਪਾਣੀ ਕਿਸ ਤਰ੍ਹਾਂ ਆਇਆ ਸੀਗਾ, ਕਿੰਨਾ ਕਿੰਨਾ ਪਾਣੀ ਸੀਗਾ, ਕੀ ਨੁਕਸਾਨ ਹੋਇਆ ਜੀ?
ਪਾਣੀ ਤੇ ਵੇਖੋ ਚੜ੍ਹਦਾ ਚੜ੍ਹਦਾ ਪਹਿਲਾਂ ਚੜ੍ਹਿਆ ਤੇਈ ਅੰਦਰ ਨਹੀਂ ਆਇਆ।
ਅੱਛਾ ਜੀ।
ਐਤਕੀ ਚੌਵੀ ਵਾਲਾ ਪਾਣੀ ਅੰਦਰ ਸਾਰੇ ਵਿਹੜੇ 'ਚ ਆ ਗਿਆ, ਉਹਦੇ ਕਰਕੇ ਸਾਰੇ ਹੀ ਮਕਾਨ ਮੇਰੇ ਪਾੜ ਗਏ ਆ।
ਪੱਚੀ ਵਾਲਾ ਜੀ?
ਹਾਂ, ਪੱਚੀ ਵਾਲਾ।
ਠੀਕ ਹੈ।
ਅਤੇ ਐਤਕੀ ਜ਼ਿਆਦਾ ਨੁਕਸਾਨ ਹੋਇਆ। ਤੇਈ 'ਚ ਉਹਨਾਂ ਨਹੀਂ ਆਇਆ ਵੀ ਗੇਟੋਂ ਪਰਾਂ ਪਰਾਂ ਰਹਿ ਗਿਆ, ਅੱਗੇ ਬੰਨਾ ਲਾ ਕੇ ਸਾਰ ਲਿਆ ਸੀ।
ਅੱਛਾ ਜੀ।
ਪਰ ਐਤਕੀ ਅੰਦਰ ਆ ਚੁੱਕਾ ਸੀ ਪਾਣੀ ਅਤੇ ਉਹਦੇ ਕਰਕੇ ਆ ਸਾਰੇ ਹੀ ਮਕਾਨ ਮੇਰੇ ਤੇ ਪਾੜ ਕੇ ਡੰਡ ਲੈ ਗਈ ਐਤਕੀ ਸਾਰੀ।
ਨੀਹਾਂ ਬੈਠ ਗਈਆਂ ਨੇ, ਨੁਕਸਾਨ ਕਾਫੀ ਵੱਡੇ ਪੱਧਰ।
ਹਾਂਜੀ, ਆਹ ਕੰਧਾਂ ਸਾਰੀਆਂ ਪਾੜ ਗਈਆਂ, ਕੰਧਾਂ ਸਾਰੀਆਂ ਹੀ ਪਾੜ ਗਈਆਂ।
ਹਾਂਜੀ।
ਕਹਿਣ ਦਾ ਮਤਲਬ ਸਾਰੀ ਚਿਣਾਈ ਦੋ ਦੋ ਉਂਗਲਾਂ ਵਿੱਥ ਪੈ ਗਈ ਵਿੱਚ।
ਅੱਛਾ ਜੀ।
ਅਤੇ ਵੀ ਜਿਹੜਾ ਕਹਿਣ ਦਾ ਮਤਲਬ ਵੀ ਆਪਦੇ ਮਨ ਨੂੰ ਪਰੇਸ਼ਾਨੀ ਵੀ ਪਤਾ ਨਹੀਂ ਕਦੋਂ ਕੋਈ ਡਿੱਗ ਪਏ ਜਾਂ ਕੁਛ ਹੋ ਜਾਏ, ਪਤਾ ਹੀ ਨਹੀਂ ਗਾ।
ਜੀ।
ਹਾਂਜੀ।
ਸਾਰੀ ਜ਼ਿੰਦਗੀ ਲਾ ਕੇ, ਮਿਹਨਤ ਕਰਕੇ ਆਪਾਂ ਇੱਕ ਮਕਾਨ ਬਣਾਉਂਦੇ ਹਾਂ, ਛੱਤ ਕਰਦੇ ਹਾਂ ਆਪਣੇ ਸਿਰ 'ਤੇ, ਪਰ ਅੱਜ ਛੱਤ ਵੀ ਜਿਹੜਾ ਉਸ ਛੱਤ ਦੇ ਹੇਠਾਂ ਵੀ ਰਹਿਣਾ ਜਿਹੜਾ ਮੁਨਾਸਿਬ ਹੈ, ਡਰ ਹੈਗਾ।
ਹਾਂਜੀ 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 ਹਾਂਜੀ। ਮੈਂ ਨਾ ਵੀ ਕਰਜ਼ੇ ਚੁੱਕ ਚੁੱਕ ਕੇ ਲੈਂਟਰ ਲਾਇਆ, ਛੱਤਾਂ ਚੋਂਦੀਆਂ ਸੀ, ਸੌ ਗੁਜ਼ਾਰਾ ਕੀਤਾ ਵੀ ਚੱਲ ਘਰ ਬਣ ਗਿਆ।
ਜੀ। ਜੀ।
ਪਰ ਅੱਜ ਘਰ ਫਿਰ ਜਦੋਂ ਘਰ ਵੱਲ ਵੀ ਵੇਖਦੇ ਹਾਂ ਤਾਂ ਫਿਰ ਅੱਜ ਨਵੇਂ ਸਿਰਿਓਂ ਲੱਗਦਾ ਵੀ ਫਿਰ ਕੋਈ ਕਰਜ਼ਾ ਚੁੱਕਾਂਗੇ, ਕੁਛ ਲਾਵਾਂਗੇ।
ਜੀ।
ਜੇ ਕੋਈ ਸਰਕਾਰ ਮਦਦ ਕਰਦੀ ਹੈ ਜਾਂ ਕੋਈ ਸਹਾਇਤਾ ਕੋਈ ਕਰਦਾ ਤਾਂ ਬਹੁਤ ਵਧੀਆ।
ਸਮਾਜ ਸੇਵੀ ਕੋਈ ਕਰ।
ਹਾਂਜੀ ਹਾਂਜੀ, ਕੋਈ ਵੀ ਚਲੋ ਆਪਣੀ ਤਾਂ ਮਦਦ ਹੀ ਆ ਜਿੰਨੀ ਹੋ ਜੇ।
ਜੀ। ਕਿੰਨੇ ਕਮਰੇ ਕਿੰਨੇ ਸੀਗੇ?
ਤਿੰਨ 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 ਗੁੱਡੀਆਂ ਪੜ੍ਹਦੀਆਂ ਆ, ਉਹ ਵੀ ਉਹ ਵੀ ਖਰਚੇ ਪੈਂਦੇ ਆ।
ਜੀ।
ਇੱਕ ਕਾਕਾ ਆ ਅਤੇ ਖੇਤੀਬਾੜੀ ਦੋ ਢਾਈ ਕਿੱਲੇ ਥਾਂ ਆ ਅਤੇ ਉਹ ਵੀ ਤੁਹਾਡੇ ਸਾਹਮਣੇ ਆ, ਤਹਿਸ ਨਹਿਸ ਹੋ ਗਈ।
ਜੀ। ਜੀ। ਫਸਲ ਵੀ ਸਾਰੀ ਖਰਾਬ ਹੋ ਗਈ।
ਸਾਰੀ ਖਤਮ, ਹਾਂਜੀ।
ਠੀਕ ਹੈ ਜੀ।
ਅਤੇ ਜੇ ਕਿਸੇ ਤੋਂ ਕੋਈ ਸਹਾਇ ਸਹਾਇਤਾ ਕਰ ਸਕੇ ਸੱਜਣ ਤਾਂ ਬਹੁਤ ਵਧੀਆ।
ਜਿੰਨੀ ਕੋਈ ਮਦਦ ਕਰ ਸਕੇ ਥੋੜ੍ਹੀ ਹੈ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਕਮਰੇ ਕਿੰਨੇ ਸੀਗੇ ਜੀ?
ਕਮਰੇ ਤਾਂ ਮੇਰੇ ਮ ਬਣ ਜਾਂਦੇ ਆ ਤਿੰਨ ਕਮਰੇ, ਇੱਕ ਰਸੋਈ, ਇੱਕ ਬਰਾਂਡਾ, ਸਾਰਿਆਂ ਦੀ ਡੰਡ ਲਈ।
ਠੀਕ ਹੈ। ਕਿਸੇ ਦੀ ਛੱਤ ਨਹੀਂ, ਯਾਨੀ ਕਿ ਸਾਰੇ ਲੈਂਟਰ ਹੀ ਪਾੜ ਚੁੱਕੇ।
ਸਾਰੇ ਸਾਰੇ ਸਾਰੀਆਂ ਨੀਆਂ ਬਹਿ ਗਈਆਂ, ਸਾਰੀਆਂ ਨੀਆਂ ਬਹਿਣ ਦੇ ਕਰਕੇ ਉਹ ਸਾਰੀਆਂ ਹੀ ਤਰੇੜਾਂ ਵੇ ਤੁਸੀਂ ਚੈੱਕ ਕਰ ਸਕਦੇ ਆ, ਵੀਡੀਓ ਬਣਾ ਲਓ, ਜਿੰਨੀਆਂ ਵੀ ਤਰੇੜਾਂ ਕੋਈ ਸਾਹਮਣੇ, ਕੋਈ ਉਹਲੇ ਵਾਲੀ ਤਾਂ ਗੱਲ ਹੀ ਹੈ ਨਹੀਂ।
ਹਾਂਜੀ ਹਾਂਜੀ। ਜੀ ਜੀ।
ਹੂੰ।
ਭੈਣੇ, ਬੱਚੇ ਵਿਆਹਣ ਲਾਇਕ ਨੇ, ਹਾਲਾਂਕਿ ਜਿਹੜਾ ਛ ਸਿਰ 'ਤੇ ਛੱਤ ਸੀਗੀ ਉਹ ਵੀ ਅੱਜ ਢੇਰ ਢੇਰੀ ਹੋਣ ਦੇ ਡਰ 'ਤੇ ਹੈਗੀ ਹੈ, ਕੀ ਕਹੋਗੇ?
ਹਾਂਜੀ ਵੀਰ ਜੀ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜੇ ਕੋਈ ਸ- ਸਰਕਾਰ ਮਦਦ ਕਰ ਸਕਦੀ ਤਾਂ ਮਤਲਬ ਸਾਨੂੰ।
ਜਿੰਨੀ ਵੀ ਹੋਏ ਮਦਦ।
ਹਾਂਜੀ, ਜਿੰਨੀ ਹੋ ਸਕਦੀ।
ਜੀ, ਸਮਾਜ ਸੇਵੀ ਕੋਈ ਮਦਦ ਕਰ ਸਕਦਾ।
ਹਾਂਜੀ।
ਠੀਕ ਹੈ ਜੀ।
ਤੇ ਵੀਰ ਜੀ, ਮੋਬਾਇਲ ਨੰਬਰ ਜ਼ਰੂਰ, ਜਿੰਨਾ ਜਿਹੜਾ ਤੁਹਾਡਾ ਸੰਪਰਕ ਨੰਬਰ ਹੈਗਾ, ਜ਼ਰੂਰ ਸਾਂਝਾ ਕੀਤਾ ਜਾਵੇ। ਜੇਕਰ ਕੋਈ ਵੀਰ ਭਰਾ ਦੇਖ ਰਿਹਾ, ਇਸ ਪਰਿਵਾਰ ਤੱਕ ਪਹੁੰਚ ਕਰਨਾ ਚਾਹਵੇ, ਸੰਪਰਕ ਕਰਕੇ ਜ਼ਰੂਰ ਗੱਲਬਾਤ ਕਰੇ। ਸੰਪਰਕ ਨੰਬਰ ਤੁਹਾਡੇ ਨਾਲ ਸਾਂਝਾ ਕਰ ਦਿਓ ਜੀ।
ਮੇਰਾ ਮੋਬਾਇਲ ਨੰਬਰ ਆ ਜੀ ਚੁਰਾਨਵੇਂ ਛੇ ਅਠੱਤੀ ਪਚਾਨਵੇਂ ਛੇ ਚੌਦਾਂ।
ਜੀ। ਤੁਸੀਂ ਅਟੈਂਡ ਕਰੋਗੇ?
ਹਾਂਜੀ।
ਕੀ ਨਾਮ ਹੈ?
ਵੀਰ ਸਿੰਘ ਜੀ।
ਜੀ। ਇਸ ਪਰਿਵਾਰ ਦੀ ਜਿੰਨੀ ਵੱਧ ਤੋਂ ਵੱਧ ਮਦਦ ਕਰਨ ਦੀ ਜ਼ਰੂਰ ਕੋਸ਼ਿਸ਼ ਕਰਨਾ। ਪਰਿਵਾਰਾਂ ਦਾ ਹਾਲਾਂਕਿ ਹੜ੍ਹ ਪੀੜਤ ਖੇਤਰ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਹੈ। ਅਸੀਂ ਕੋਸ਼ਿਸ਼ ਤਾਂ ਨਹੀਂ ਕਰ ਸਕਦੇ ਕਿ ਸਮੁੱਚੇ ਇਲਾਕੇ ਨੂੰ ਅਡੋਪਟ ਕੀਤਾ ਜਾਵੇ, ਇੱਕ ਇੱਕ ਪਰਿਵਾਰ ਹੀ ਅਡੋਪਟ ਕੀਤਾ ਜਾਵੇ ਤਾਂ ਬਹੁਤ ਹੀ ਜਿਹੜੀ ਵਧੀਆ ਤਰੀਕੇ ਨਾਲ ਸੇਵਾ ਨਿਭ ਸਕਦੀ ਹੈ। ਸੋ ਇੱਕ ਇੱਕ ਪਰਿਵਾਰ ਦੀ ਕੋਸ਼ਿਸ਼ ਕਰੋ ਕਿ ਅਸੀਂ ਉਸ ਪਰਿਵਾਰ ਨੂੰ ਅਡੋਪਟ ਕਰ ਸਕੀਏ, ਕਿਉਂਕਿ ਇਸ ਪਰਿਵਾਰ ਦੇ ਚਾਰ ਬੱਚੇ ਨੇ, ਤਿੰਨ ਕੁੜੀਆਂ ਨੇ ਜੋ ਪੜ੍ਹਾਈ ਕਰ ਰਹੀਆਂ ਨੇ, ਵਿਆਹੁਣ ਲਾਇਕ ਹੈਗੀਆਂ ਨੇ। ਹਾਲਾਂਕਿ ਸਿਰ 'ਤੇ ਕਰਜ਼ਾ ਵੀ ਬਹੁਤ ਜ਼ਿਆਦਾ ਹੈਗਾ ਹੈ। ਸਿਰ 'ਤੇ ਛੱਤ ਰਹਿਣ ਲਈ ਬਣਾਏ ਸੀ, ਪਰ ਅੱਜ ਉਸ ਛ- ਛੱਤ ਦੇ ਹੇਠਾਂ ਰਹਿਣਾ ਵੀ ਜਿਹੜਾ ਬਹੁਤ ਔਖਾ ਹੋਇਆ ਪਿਆ, ਕਿਉਂਕਿ ਡਰ ਮੰਡਰਾ ਰਿਹਾ, ਖਤਰਾ ਮੰਡਰਾ ਰਿਹਾ। ਸੋ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ, ਉਸ ਸਮਾਜ ਸੇਵੀ ਵੀਰ ਤੱਕ ਪਹੁੰਚਦੀ ਜ਼ਰੂਰ ਕਰ ਦਿਓ ਜੋ ਇਸ ਪਰਿਵਾਰ ਦੀ ਮਦਦ ਕਰ ਸਕੇ, ਕਿਉਂਕਿ ਜੇਕਰ ਤੁਸੀਂ ਤੁਹਾਡੇ ਇਸ ਛੋਟੇ ਜਿਹੇ ਸ਼ੇਅਰ ਨਾਲ ਇਸ ਪਰਿਵਾਰ ਦੀ ਮਦਦ ਹੁੰਦੀ ਹੈ ਤੇ ਇਸ ਤੋਂ ਵੱਡਾ ਕੋਈ ਪੁੰਨ ਹੋਰ ਹੋ ਨਹੀਂ ਸਕਦਾ। ਧੰਨਵਾਦ ਜੀ।